ਸੁਪਰੀਮ ਕੋਰਟ ਨੇ ਕਿਸਾਨਾਂ ਦੇ ਲਈ ਟਿੱਪਣੀ ਕੀਤੀ, ਪਰੰਤੂ ਹੁਣ ਇਸ ਟਿੱਪਣੀ ਦੇ ਉੱਤੇ ਘਮਸਾਨ ਮਚ ਗਿਆ ਹੈ ਤੇ ਜਿਸ ਤੋਂ ਬਾਅਦ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ। ਕੋਰਟ ਨੇ ਕਿਹਾ ਕਿ ਜਿਹੜੇ ਵੀ ਪਰਾਲੀ ਸਾੜਦੇ ਦਿਖ ਗਏ, ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਦੂਜੇ ਪਾਸੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਤੇ ਜਿਸ ਦੇ ਦੌਰਾਨ ਉੱਥੇ ਹੀ ਹੁਣ ਦੱਸ ਦਈਏ ਕਿ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਬਾਂਹ ਅੱਜ ਤੱਕ ਕਿਸੇ ਨੇ ਨਹੀਂ ਫੜੀ, ਪਰੰਤੂ ਦੂਜੇ ਪਾਸੇ ਇਸ ਟਿੱਪਣੀ ਦੇ ਉੱਤੇ ਸਰਕਾਰ ਨੂੰ ਹੱਲਾਸ਼ੇਰੀ ਜਿਹੜੀ ਕਿ ਜ਼ਰੂਰ ਮਿਲ ਗਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਕੋਰਟ ਦੀ ਟਿੱਪਣੀ ਦੇ ਉੱਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਸੇ ਕੇਸ ਦੀ ਸੁਣਵਾਈ ਦੇ ਵਿੱਚ ਪੋਲੂਸ਼ਨ ਨੂੰ ਲੈ ਕੇ ਇੱਕ ਮਿਸਾਲ ਸੈੱਟ ਕਰਨ ਵਾਸਤੇ ਕਿਹਾ ਹੈ ਕਿ ਅਗਰ ਪਰਾਲੀ ਨੂੰ ਕਿਸਾਨ ਸਾੜਦੇ ਨੇ, ਹੁਕਮਾਂ ਨੂੰ ਨਹੀਂ ਮੰਨਦੇ, ਉਲੰਘਣਾ ਕਰਦੇ ਨੇ, ਤਾਂ ਇਹਨਾਂ ਨੂੰ ਦੂਸਰਿਆਂ ਨੂੰ ਸਬਕ ਸਿਖਾਉਣ ਦੇ ਲਈ ਇਹਨਾਂ ਨੂੰ ਸਜ਼ਾ ਕੀਤੀ ਜਾ ਸਕਦੀ ਹੈ, ਇਹਨਾਂ ਨੂੰ ਜੇਲ੍ਹ ਭੇਜਿਆ ਜਾ ਸਕਦਾ। ਪਹਿਲੀ ਤਾਂ ਗੱਲ ਹੈ ਕਿ ਮਾਨਯੋਗ ਸੁਪਰੀਮ ਕੋਰਟ ਜੀ, ਤੁਹਾਡੀ ਇਹ ਟਿੱਪਣੀ ਹੀ ਕਿਸਾਨਾਂ ਨੂੰ ਲੈ ਬੈਠਦੀ ਹੈ। ਤੁਹਾਡੀ ਟਿੱਪਣੀ ਹੈ, ਮੈਨੂੰ ਪਤਾ ਹੈ ਆਰਡਰ ਨਹੀਂ ਹੈ, ਲੇਕਿਨ ਜਿਹੜੀ ਤੁਹਾਡੀ ਆਬਜ਼ਰਵੇਸ਼ਨ ਹੈ ਉਹ ਕਿਸਾਨਾਂ ਪ੍ਰਤੀ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਕ ਹੱਲਾਸ਼ੇਰੀ ਦਿੰਦੀ ਹੈ ਕਿ ਜੋ ਮਰਜ਼ੀ ਕਰੋ ਤੁਸੀਂ, ਹੁਣ ਇਹਨਾਂ ਨੂੰ ਚੱਕ ਚੱਕ ਕੇ ਸਿੱਟੋ ਜੇਲ੍ਹ, ਕਿੜ ਕੱਢੋ ਇਹਨਾਂ ਨਾਲ। ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕਿਸਾਨ ਕਦੇ ਵੀ ਜਿਹੜੀ ਗੱਲ ਕਿਸਾਨ ਕਰਦੇ ਨੇ, ਜਿਹੜੀ ਗੱਲ ਕਿਸਾਨ ਮੰਗਦੇ ਨੇ, ਕਿਸਾਨ ਇਹ ਕਹਿੰਦੇ ਆ ਕਿ ਅਸੀਂ ਪਰਾਲੀ ਨਹੀਂ ਸਾੜਾਂਗੇ, ਸਾਨੂੰ ਕੰਪਨਸੇਟ ਕਰ ਦਿਓ, ਥੋੜੀ ਬਹੁਤੀ ਮਦਦ ਕਰ ਦਿਓ, ਜਿਹੜਾ ਸਾਨੂੰ ਵਾਧੂ ਖਰਚਾ ਪੈਂਦਾ ਉਹ ਨਾ ਪਵੇ। ਲੇਕਿਨ ਆਪ ਜੀਆਂ ਦਾ ਹੁਕਮ ਹੈ, ਆਪ ਜੀਆਂ ਦਾ ਆਰਡਰ ਹੈ, ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਸਰਕਾਰਾਂ ਕਿਸਾਨਾਂ ਨੂੰ 100 ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦੇਣਗੀਆਂ ਤੇ ਕਿਸਾਨ ਉਹਦੇ ਨਾਲ ਪਰਾਲੀ ਨੂੰ ਸਾਂਭਣਗੇ। ਲੇਕਿਨ ਅੱਜ ਤੱਕ ਪੰਜਾਬ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਕਿ ਹਰਿਆਣਾ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਤੇ ਯੂਪੀ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ, ਕਿਸਾਨਾਂ ਦੀ ਤਾਂ ਬਾਂਹ ਕਿਸੇ ਨੇ ਫੜੀ ਨਹੀਂ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਹੈ, ਇਦੋਂ ਵੀ ਵੱਡੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਦੀ ਇੱਕ ਸਟੇਟਮੈਂਟ ਆਈ। ਉਹ ਇੱਕ ਪਬਲਿਕ ਦੇ ਵਿੱਚ ਕਿਤੇ ਪਬਲਿਕ ਮੀਟਿੰਗ 'ਚ ਬੋਲ ਰਹੇ ਨੇ, ਉਹ ਕਹਿ ਰਹੇ ਨੇ ਕਿ ਬਿਲਕੁਲ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਆਉਂਦਾ, ਆ ਹੀ ਨਹੀਂ ਸਕਦਾ। ਔਰ ਇਕੱਲੇ ਉਹਨਾਂ ਨੇ ਨਹੀਂ ਕਿਹਾ, ਬਹੁਤ ਸਾਰੇ ਐਕਸਪਰਟਾਂ ਨੇ ਇਹ ਗੱਲ ਸਿੱਧ ਕਰਤੀ ਕਿ ਜਿੰਨੀ ਕੁ ਸਪੀਡ ਤੇ ਹਵਾ ਹੁੰਦੀ ਆ, ਪੰਜਾਬ ਦਾ ਧੂੰਆਂ ਦਿੱਲੀ ਜਾ ਹੀ ਨਹੀਂ ਸਕਦਾ। ਇਹ ਗੱਲ ਸਾਹਮਣੇ ਆਈ ਹੈ। ਤਾਂ ਫਿਰ ਅੱਜ ਜੇਕਰ ਪੋਲੂਸ਼ਨ ਕੰਟਰੋਲ ਕਰਨਾ ਹੈ, ਪੋਲੂਸ਼ਨ ਦਾ ਕਾਰਨ ਕਿਸਾਨ ਨਹੀਂ ਹੈ, ਪੰਜਾਬ ਹਰਿਆਣੇ ਦਾ ਕਿਸਾਨ ਨਹੀਂ ਹੈ, ਤੇ ਪੋਲੂਸ਼ਨ ਦਿੱਲੀ ਦਾ ਕੰਟਰੋਲ ਕਰਨਾ ਹੈ ਤੇ ਸਜ਼ਾ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੂੰ ਦਿੱਤੀ ਜਾਣੀ ਹੈ। ਇਹਦਾ ਮਤਲਬ ਕਿਸਾਨ ਨੂੰ ਮਿਸਾਲ ਸੈੱਟ ਕਰਨ ਵਾਸਤੇ ਬਲੀ ਚੜਾ ਦਿੱਤਾ ਜਾਏ ਇਸ ਕਿਸਾਨ ਨੂੰ, ਤਾਂ ਇਹਦਾ ਮਤਲਬ ਕਿਸਾਨ ਨੂੰ ਮਾਰ ਦਿਓ। ਦੂਸਰਿਆਂ ਦੀ ਕਿਸੇ ਨੂੰ ਅਸੀਂ ਰੋਕਣਾ ਹੈ ਕਿ ਤੁਸੀਂ ਪੋਲੂਸ਼ਨ ਭਾਈ ਨਾ ਕਰੋ, ਆ ਵੇਖੋ ਕਿਸਾਨ ਅਸੀਂ ਜੇਲ੍ਹ ਭੇਜਤੇ। ਮੈਂ ਦੱਸਣਾ ਚਾਹੁੰਦਾ ਕਿ 5 ਕਿਸਾਨ ਜੇਲ੍ਹ ਭੇਜ ਦੋਗੇ, 10 ਭੇਜ ਦੋਗੇ, 20 ਭੇਜ ਦੋਗੇ, 50 ਭੇਜ ਦੋਗੇ, 100 ਭੇਜ ਦੋਗੇ, ਉਹਦਾ ਹੋ ਸਕਦਾ ਦੂਜਿਆਂ ਦੇ ਉੱਤੇ ਅਸਰ ਨਾ ਜਾਵੇ। ਲੇਕਿਨ ਅਗਰ ਇਹੀ 5-7 ਇੰਡਸਟਰੀਲਿਸਟ ਅਗਰ ਉਹਨਾਂ ਨੂੰ ਜੇਲ੍ਹ ਭੇਜਦੇ ਹੋ ਤਾਂ ਪੂਰੇ ਭਾਰਤ ਦੇ ਵਿੱਚ, ਦਿੱਲੀ ਦੇ ਵਿੱਚ ਨਾਲ ਦੀ ਨਾਲ ਪੋਲੂਸ਼ਨ ਕੰਟਰੋਲ ਹੋ ਜਾਏਗਾ। ਸੋ ਕਰਨ ਦੀ ਤਾਂ ਉਧਰ ਨੂੰ ਲੋੜ ਹੈ। ਮਾਨਯੋਗ ਸੁਪਰੀਮ ਕੋਰਟ ਨੂੰ ਇਹ ਚਾਹੀਦਾ ਕਰਨਾ ਕਿ ਜੋ ਤੁਸੀਂ ਇੱਕ ਫੈਸਲਾ ਦਿੱਤਾ ਹੈ ਕਿ 100 ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦੇਣ ਕਿ ਸਰਕਾਰਾਂ ਤੇ ਕਿਸਾਨ ਬਾਅਦ ਦੇ ਵਿੱਚ ਪਰਾਲੀ ਨੂੰ ਅੱਗ ਨਾ ਲਾਵੇ, ਤਾਂ ਉਹ ਇਹਨਾਂ ਤੋਂ ਲਾਗੂ ਕਰਵਾਓ ਨਾ ਜੀ। ਤੁਹਾਡਾ ਹੁਕਮ ਇਹਨਾਂ ਨੇ ਤਾਂ ਲਾਗੂ ਨਹੀਂ ਕੀਤਾ ਸਰਕਾਰ ਨੇ ਤਾਂ। ਸੋ ਆਪ ਜੀ ਦਾ ਹੁਕਮ ਆ, ਆਪ ਜੀ ਦਾ ਹੁਕਮ ਨੂੰ ਲਾਗੂ ਕਰਵਾਓ। ਕਿਸਾਨਾਂ ਨੂੰ ਮਤਲਬ ਇੱਕ ਲੈਬੋਰਟਰੀ ਨਾ ਬਣਾਈਏ, ਕਿਸਾਨਾਂ ਨੂੰ ਪਰਖ ਦਾ ਪ੍ਰਯੋਗਸ਼ਾਲਾ ਨਾ ਬਣਾਈਏ, ਕਿਸਾਨਾਂ ਨੂੰ ਤਜਰਬੇ ਨਾ ਕਰੀਏ ਕਿਸਾਨਾਂ ਦੇ ਉੱਤੇ। ਇਹ ਇਸ ਗੱਲ ਤੋਂ ਮੈਨੂੰ ਲੱਗਦਾ ਹੈ ਸਾਡੀ ਹਜੇ ਉਹ ਟਿੱਪਣੀ ਹੈ, ਹਜੇ ਫੈਸਲਾ ਨਹੀਂਗਾ। ਉਮੀਦ ਕਰਦੇ ਹਾਂ ਕਿ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਉਹ ਜਿਹੜਾ 100 ਰੁਪਏ ਪ੍ਰਤੀ ਕੁਇੰਟਲ ਦਾ ਇਹਨਾਂ ਦਾ ਫੈਸਲਾ ਸੁਪਰੀਮ ਕੋਰਟ ਦਾ, ਉਹ ਸਰਕਾਰਾਂ ਦੇ ਉੱਤੇ ਸਰਕਾਰਾਂ ਦੀ ਬਾਂਹ ਮਰੋੜ ਕੇ ਲਾਗੂ ਕਰਵਾਏਗੀ ਤਾਂ ਸਾਰਾ ਮਸਲੇ ਦਾ ਆਪਣੇ ਆਪ ਹੱਲ ਹੋ ਜਾਣਾ ਹੈ।